ਆਦੀ ਅੱਜ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜੇ ਦੇ ਕੀ ਮੈਂ ਕੋਇਤ ਕੁੰਦਰਾ ਪ੍ਰਧਾਨ ਨਗਰ ਕਾਉਂਸਲ ਮਛਵੜਾ ਸਾਹਿਬ ਜੋ ਬੀ ਐਮ ਬੀ ਵੀ ਐਮਟੀ ਥਰੂ ਆਪਣਾ ਆਖੜਾ ਬੋਰਡ ਮੈਨੇਜਮੈਂਟ ਡਿਵੈਲਪਮੈਂਟ ਦੇ ਥਰੂ ਭਾਜਪੀ ਨੇ ਪਿਆਸ 8500 ਕਿਊਸਿਕ ਟਨ ਪਾਣੀ ਸਾਡੇ ਪੰਜਾਬ ਦਾ ਹਰਿਆਣੇ ਨੂੰ ਦੇਣ ਲਈ ਇਹਨਾਂ ਨੇ ਇੱਕ ਫੈਸਲਾ ਲਿਆ ਸੀ ਉਹਦਾ ਵਿਰੋਧ ਕਰਦੇ ਆ ਕਿਉਂਕਿ ਆਲਰੇਡੀ ਜਿੰਨਾ ਪਾਣੀ ਚਾਹੀਦਾ ਸੀਗਾ ਹਰਿਆਣੇ ਨੂੰ ਸਾਲ ਦਾ ਉਹਨਾਂ ਅਸੀਂ ਦੇ ਚੁੱਕੇ ਆ ਸੋ ਜੋ ਇਹ ਫੈਸਲਾ ਲਿਆ ਇਹਨਾਂ ਨੇ ਇੱਕ ਚੋਰੀ ਮੋਰੀ ਦੇ ਥਰੂ ਅਸੀਂ ਉਹਦਾ ਵਿਰੋਧ ਕਰਦੇ ਆਂ ਔਰ ਅਸੀਂ ਪੰਜਾਬ ਦਾ ਇੱਕ ਤੁਪਕਾ ਵੀ ਪਾਣੀ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਣਾ ਪਰ ਸੈਂਟਰ ਦੇ ਵੱਲੋਂ ਤੋਂ ਹਮਾਂਕੀ ਗੱਲ ਕੀਤਾ ਜੇ 85 ਕੋ ਜਿਹੜਾ ਉਸੇ ਤੋਂ ਕੁਛ ਛੱਡਿਆ ਜਾ ਰਿਹਾ ਹੈ ਜਦ ਕਿ ਪਹਿਲਾਂ ਕਿਹਾ ਜਾਂਦਾ ਸੀ ਸਟੇਟ ਗਵਰਨਰ ਮੈਂ ਇੱਕ ਰਿਪੀਰੀਅਨ ਐਕਟ ਆ ਸ਼ਾਇਦ ਭਾਜੀਪੀ ਵਾਲੇ ਨੂੰ ਇਹਨਾਂ ਨਾਲੋਂ ਵੱਧ ਪਤਾ ਹੋਣਾ ਰਿਪੀਰੀਅਨ ਐਕਟ ਦੇ ਥਰੂ ਜਿੰਨੀ ਜਿਹੜਾ ਸੂਬਾ ਪੰਜਾਬ ਦੀ ਮਾਰ ਪਾਣੀ ਦੀ ਚੱਲਦਾ ਉਹਨੂੰ ਉਹਨਾਂ ਹੱਕ ਮਿਲਦਾ ਸੋ ਸਭ ਤੋਂ ਵੱਧ ਪੰਜਾਬ ਜਦੋਂ ਕਿਤੇ ਫਾਟੇ ਖੁੱਲਦੇ ਨੇ ਤੇ ਡੁੱਬਦਾ ਕੌਣ ਆ ਪੰਜਾਬ ਡੁੱਬਦਾ ਜਦੋਂ ਸਾਨੂੰ ਡੁੱਬਣ ਲਈ ਅਸੀਂ ਤੇ ਤਰਨ ਲਈ ਹਰਿਆਣਾ ਨਾ ਦੀ ਨਾ ਇਹ ਜੋ ੱੱਕਾ ਬੀਜੇਪੀ ਨੇ ਕੀਤਾ ਚੋਰੀ ਮੋਰੀ ਅਸੀਂ ਉਹਦਾ ਵਿਰੋਧ ਬਿਲਕੁਲ ਹਿੱਕ ਠੋਕ ਕੇ ਮਾਨਯੋਗ ਸਾਡੇ ਹਲਕਾ ਵਿਧਾਇਕ ਜਲਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਦੇ ਵਿੱਚ ਅੱਜ ਜੋ ਧਰਨਾ ਦਿੱਤਾ ਅਸੀਂ ਅਸੀਂ ਇਸੇ ਤਰ੍ਹਾਂ ਜੋ ਪਾਰਟੀ ਦਾ ਹਕੂਮ ਹੋਗਾ ਇਹਨੂੰ ਜਾਰੀ ਰੱਖਾਂਗੇ ਪਰ ਪੰਜਾਬ ਦਾ ਪਾਣੀ ਨਹੀਂ ਜਾਣ ਦਵਾਂਗੇ ਪਰ ਵਿਰੋਧੀ ਤਾਂ ਕਹਿ ਰਹੇ ਨੇ ਜੀ ਇਹ ਰਲ਼ੀ ਮਿਲੀ ਠੁਕਦਾ ਕਿਤੇ ਨੇ ਕਿਤੇ ਰਲ਼ੀ ਮਿਲੀ ਭੁਗਤਦਾ ਜੀ ਉਹ ਤੁਹਾਨੂੰ ਮੈਂ ਦੱਸੇ ਤੇ ਪੰਜਾਬ ਨਾਲ ਸ਼ੁਰੂ ਤੋਂ ਹੀ ਬਤਕਰਾ ਕਰਨ ਦੀ ਆਦਤ ਰਹੀ ਆ ਬੀਜੇਪੀ ਦੀ ਸੋ ਸਾਰੇ ਇਸ ਇਸ ਗੱਲ ਦਾ ਜਵਾਬ ਦੇਣਾ ਮੈਂ ਜਾਇਜ਼ ਨਹੀਂ ਸਮਝਦਾ ਕਿ ਰਲ ਮਿਲੀ ਭੁਗਤਾ ਜਾਂ ਧੱਕੇਸ਼ਾਹੀ ਅੱਜ ਕੀ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਇਹ ਵੀ ਅੱਜ ਜਿਹੜਾ ਪੰਜਾਬ ਦੇ ਪਾਣੀਆਂ ਦੇ ਨਾਲ ਪੰਜਾਬੀਅਤ ਨਾਲ ਧੱਕਾ ਹੋ ਰਿਹਾ ਜਿਹੜੀ ਬੀਜੇਪੀ ਸਰਕਾਰ ਆ ਜਿਹੜਾ ਪੰਜਾਬ ਦਾ ਜਿਹੜਾ ਅਸੀਂ ਉਹਨੂੰ ਪਹਿਲਾਂ ਹੀ ਜਿਹੜਾ ਹਰਿਆਣੇ ਨੂੰ ਵੇਖੋ ਜਿਹੜਾ ਪਾਣੀ ਪਹਿਲਾਂ ਜਾ ਰਿਹਾ ਉਹਦੇ ਤੋਂ ਇਲਾਵਾ ਹੋਰ ਪਾਣੀ ਦੇ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਬੜਾ ਮੰਦਭਗਾ ਉਦੇ ਅੱਜ ਵਿਰੋਧ ਦੇ ਵਿੱਚ ਅਸੀਂ ਸਾਰੇ ਪਾਰਟੀ ਵਰਕਰ ਆਮ ਆਦਮੀ ਪਾਰਟੀ ਦੇ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਉਸੇ ਤਹਿਤ ਅਸੀਂ ਅੱਜ ਇੱਥੇ ਇਕੱਠੇ ਹੋਏ ਆਂ ਤੇ ਅਸੀਂ ਅਪੀਲ ਕਰਦੇ ਆਂ ਇੱਕ ਚੇਤਾਵਨੀ ਦਿੰਨੇ ਆਂ ਭਾਜੀਪੀ ਸਰਕਾਰ ਨੂੰ ਵੀ ਇਹੇ ਜੇ ਕੰਮਾਂ ਤੋਂ ਬਾਝਾਂ ਕਿਉਂਕਿ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਨਾ ਖੇਡਣ ਉਹ ਪਹਿਲਾਂ ਵੀ ਪੰਜਾਬ ਨੇ ਔਰ ਦੇਸ਼ ਨੇ ਬੜਾ ਸੰਤਪ ਹੋ ਗਿਆ ਇਹਨਾਂ ਚੀਜ਼ਾਂ ਦਾ ਇਸ ਕਰਕੇ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆਂ ਵੀ ਇਹ ਜੀ ਮਸਲਿਆਂ ਤੇ ਰਾਜਨੀਤੀ ਨਾ ਕਰਨ ਹੋਰ بڑے ਮੁੱਦੇ ਨੇ ਰਾਜਨੀਤੀ ਦੇ ਉਹਨਾਂ ਦੇ ਮੁੱਤ ਕਰਨ ਪਰ ਇਹਨਾਂ ਇਹਨਾਂ ਜਿਹੜੀਆਂ ਮੁੱਦਿਆਂ ਦੇ ਉੱਤੇ ਰਾਜਨੀਤੀ ਨਾ ਕਰਨ ਇਹ ਅਸੀਂ ਅਪੀਲ ਕਰਨਾ ਚਾਹ ਕਹ ਰਹੇ ਨੇ ਪਾਣੀ ਦਾ ਹੱਕ ਸਾਡਾ ਜੀ ਦੇਖੋ ਇੱਕ ਰਾਇਪੇਰੀਅਨ ਕਾਨੂੰਨ ਆ ਪੂਰੇ ਵਰਲਡ ਦੇ ਵਿੱਚ ਜਿਸ ਦੇ ਤਹਿਤ ਪਾਣੀਆਂ ਦੀ ਵੰਡ ਹੁੰਦੀ ਆ ਉਹਦੇ ਤਹਿਤ ਜਿਹੜਾ ਸੂਬਾ ਕੋਈ ਵੀ ਜਿਹੜਾ ਦੇਸ਼ ਆ ਜਿਹੜਾ ਕਿਉਂਕਿ ਜਦੋਂ ਹੜ ਆਂਦੇ ਨੇ ਉਦੋਂ ਜਿਹੜੀ ਮੁਹਾਰਤ ਚ ਲੈਣੀ ਪੈਂਦੀ ਆ ਉਹ ਸੂਬੇ ਨੂੰ ਚ ਲੈਣੀ ਪੈਂਦੀ ਆ ਤੇ ਉਸ ਸੂਬੇ ਦਾ ਹੀ ਜਿਹੜਾ ਕੁਦਰਤੀ ਸਰੋਤ ਹੁੰਦੇ ਨੇ ਉਹਨਾਂ ਦੇ ਉੱਤੇ ਉਹਨਾਂ ਦਾ ਹੱਕ ਹੁੰਦਾ ਇਸੇ ਦੇ ਤਹਿਤ ਜਿਹੜਾ ਪੰਜਾਬ ਦਾ ਹੀ ਹੱਕ ਹੈ ਇਸ ਪਾਣੀਆਂ ਦੇ ਉੱਤੇ ਜਿਹੜੀ ਉਹ ਗੱਲ ਕਹਿੰਦੇ ਨੇ ਉਹ ਆਪਣਾ ਜਿਹੜਾ ਉਹਨਾਂ ਦਾ ਨਿਰਧਾਰਨ ਬਿਲਕੁਲ ਉਹਨਾਂ ਦੇ ਜਿਹੜੇ ਹੈਗੇ ਨੇ